ਫਤਿਹ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨੌਜਵਾਨ ਸਾਰੇ ਇਕੱਠੇ ਹੋ ਕੇ ਯਾਤਰਾ ਸ੍ਰੀ ਫਤਿਹਗੜ੍ਹ ਸਾਹਿਬ ਦੀ ਕਰ ਰਹੇ ਆ ਜੀ। ਪੈਦਲ ਮਾਰਚ ਕਰ ਰਹੇ ਆ। ਪਿੰਡ ਮਨਸੂਰਾਂ ਤੋਂ ਤੁਰਨਾ ਜੀ, ਜਿੱਥੇ ਗੁਰੂ ਕਾ ਲੰਗਰ ਹਰ ਸਾਲ ਦੀ ਤਰ੍ਹਾਂ ਲੱਗਦਾ। ਨੌਜਵਾਨ ਰਤਨਾ ਤੋਂ, ਖਡੂਰ ਤੋਂ, ਸ਼ੋਕਰਾਂ ਤੋਂ ਇਕੱਠੇ ਹੋ ਕੇ ਇਹ ਯਾਤਰਾ ਆਰੰਭ ਕਰ ਰਹੇ ਆ ਜੀ। ਇਸ ਅਸਥਾਨ ਤੇ ਅਰਦਾਸ ਕੀਤੀ ਤੇ ਸੱਚੇ ਪਾਤਸ਼ਾਹ ਦਾ ਆਸਰਾ ਮੰਗਿਆ ਤੇ ਇਸ ਅਸਥਾਨ ਤੋਂ ਜੀ ਯਾਤਰਾ ਸ਼ੁਰੂ ਕਰਾਂਗੇ। ਪੈਦਲ ਮਾਰਚ ਕਰਦਿਆਂ ਕੀ ਦਿੱਕਤਾਂ ਦਾ ਸਾਹਮਣਾ ਆ ਰਿਹਾ, ਇਹ ਵੀ ਪਤਾ ਲੱਗੂ। ਸੱਚੇ ਪਾਤਸ਼ਾਹ ਆਪ ਅੰਗ ਸੰਗ ਸਹਾਈ ਹੋ ਕੇ ਇਸ ਯਾਤਰਾ ਨੂੰ ਸੰਪੂਰਨ ਕਰਨ। ਬਾਕੀ ਧੁੰਦ ਬਹੁਤ ਸੀ ਰਸਤੇ ਵਿੱਚ, ਤੁਸੀਂ ਦੇਖ ਰਹੇ ਹੋ, ਕੁਝ ਨਹੀਂ ਦਿਖ ਰਿਹਾ ਸੀ। ਨਹਿਰੋਂ ਨਹਿਰ ਪਏ ਤਾਂ ਕਿ ਇੱਧਰ ਦੀ ਇੱਕ ਨੇੜੇ, ਇੱਕ ਥੋੜ੍ਹਾ ਜਿਹਾ ਸੁਰੱਖਿਅਤ ਸੀ, ਕਿਉਂਕਿ ਟ੍ਰੈਫਿਕ ਤੋਂ ਪਰੇ ਹੈ ਨਾ, ਵਧੀਆ ਰਹਿੰਦਾ ਵਾ। ਪਹਿਲਾਂ ਅਸੀਂ ਮਨਸੂਰਾਂ ਤੋਂ ਦੋਲੋਂ ਆਲਮਗੀਰ ਸਾਹਿਬ, ਆਲਮਗੀਰ ਸਾਹਿਬ ਤੋਂ ਹੁੰਦੇ ਹੋਏ ਦੁਰਾਹੇ ਜਾ ਕੇ ਰੁਕਾਂਗੇ। ਪਹਿਲੀ ਸਟੇ ਉੱਥੇ ਕਰਾਂਗੇ ਜੀ। ਉਸ ਤੋਂ ਬਾਅਦ ਅੱਗੇ ਜਿਵੇਂ ਜਿਵੇਂ ਰਸਤਾ ਸਰ ਕਰੀ ਜਾਵਾਂਗੇ ਤੇ ਜਿੱਥੇ ਇੱਥੇ ਸਟੇ ਕਰਾਂਗੇ, ਉਸੇ ਉਸੇ ਪ੍ਰਕਾਰ ਆਪਾਂ ਵੀਡੀਓ ਵਿੱਚ ਸਾਰੀ ਚੀਜ਼ ਨੂੰ ਕਵਰ ਕਰਾਂਗੇ। ਬਾਕੀ ਕੀ ਐਕਸਪੀਰੀਅੰਸ ਹੁੰਦਾ, ਕਿੱਦਾਂ ਦੀ ਸਿਸਟਮ ਰਹਿੰਦਾ ਰਸਤੇ ਵਿੱਚ, ਕੀ ਤਕਲੀਫਾਂ ਆਉਂਦੀਆਂ, ਉਹ ਸਾਂਝੀਆਂ ਕਰਾਂਗੇ, ਤਾਂ ਕਿ ਆਉਣ ਵਾਲੇ ਸਮੇਂ ਜੇ ਕਿਸੇ ਵੀਰ ਨੇ ਪੈਦਲ ਯਾਤਰਾ ਕਰਨੀ ਹੋਵੇ ਤਾਂ ਉਹ ਇਹਨਾਂ ਚੀਜ਼ਾਂ ਦਾ ਖਿਆਲ ਰੱਖ ਕੇ ਅੱਗੇ ਯਾਤਰਾ ਕਰ ਸਕਦਾ। ਬਾਕੀ ਪਰਮਾਤਮਾ ਦਾ ਆਸਰਾ ਹੁੰਦਾ, ਇਨਸਾਨ ਤਾਂ ਇੱਕ ਕਠਪੁਤਲੀ ਆ, ਇੱਕ ਸਾਹਾਂ ਦਾ ਆਸਰਾ, ਜੇ ਉਹਨੇ ਖਿੱਚ ਲਏ ਤਾਂ ਕੁਝ ਵੀ ਨਹੀਂ ਹੁੰਦਾ। ਬਾਕੀ ਰਸਤਾ ਤੁਸੀਂ ਦੇਖ ਹੀ ਰਹੇ ਹੋ, ਫੁੱਲ ਹਨੇਰਾ, ਧੁੰਦ, ਬਿਲਕੁਲ ਹੀ ਨਹੀਂ ਕੁਝ ਦਿਖ ਰਿਹਾ ਸੀ। ਤੇ ਉਹ ਸਮਾਂ ਯਾਦ ਕਰਦੇ ਹੋਏ, ਸ਼ਹੀਦ ਸਿੰਘਾਂ ਦੀ ਵਾਰਤਾ ਆਪਸ ਵਿੱਚ ਸਾਂਝੇ ਕਰਦੇ ਹੋਏ ਜਾਈ ਗਏ ਤੇ ਉਹਨਾਂ ਦਾ ਨਾਮ ਲੈਂਦੇ ਹੋਏ ਕੀ ਉਸ ਟਾਈਮ ਕਠਿਨਾਈਆਂ ਆਈਆਂ ਹੋਣਗੀਆਂ, ਕਿੱਦਾਂ ਕਿੱਦਾਂ ਉਹਨਾਂ ਨੇ ਰਸਤੇ ਤੈਅ ਕੀਤੇ ਹੋਣਗੇ ਤੇ ਸਾਰਾ ਕੁਝ ਕੀਤਾ ਸਾਡੇ ਲਈ। ਤੇ ਆਪਣੇ ਨੌਜਵਾਨਾਂ ਨੂੰ ਇਹ ਚਾਹੀਦਾ ਕਿ ਉਹਨਾਂ ਦੇ ਦੱਸੇ ਹੋਏ ਰਸਤੇ ਤੇ ਚੱਲੀਏ, ਉਹਨਾਂ ਦੀ ਕੁਰਬਾਨੀ ਨੂੰ ਅਜਾਈਂ ਨਾ ਗਵਾਈਏ। ਉਹਨਾਂ ਨੇ ਇਸ ਸਿੱਖੀ ਸਰੂਪ ਦੇ ਲਈ ਆਪਣੀ ਜਾਨ ਨਿਛਾਵਰ ਕਰਤੀ ਪੰਥ ਤੋਂ, ਤੇ ਆਪਾਂ ਉਹਨਾਂ ਦਾ ਮੁੱਲ ਤਾਰੀਏ, ਉਹਨਾਂ ਦੇ ਦੱਸੇ ਹੋਏ ਰਸਤੇ ਤੇ ਚੱਲੀਏ ਤੇ ਉਸ ਨੂੰ ਅਪਣਾਈਏ। ਬਾਕੀ ਜਿਵੇਂ ਭਾਉਂਦਾ। ਲਓ ਜੀ, ਖਾਨਪੁਰ ਪਿੰਡ ਅਸੀਂ ਪਹੁੰਚ ਗਏ ਸਕੂਲ ਦੇ ਕੋਲ, ਤੇ ਇਹ ਸਕੂਲ ਬਣਿਆ ਹੋਇਆ, ਬਾਕੀ ਤਾਂ ਤਕਰੀਬਨ ਧੁੰਦ ਦੇ ਕਾਰਨ ਦਿਖ ਨਹੀਂ ਰਿਹਾ। ਤੇ ਨਹਿਰ ਤੋਂ ਹੁੰਦੇ ਹੋਏ ਅਸੀਂ ਸੀਲੋਂ, ਸੀਲੋਂ ਤੋਂ ਅੱਗੇ ਦੁਰਾਹਾ ਜਾਵਾਂਗੇ। ਸਿੱਧੇ ਰਸਤੇ ਜਿੰਨਾ ਕੁ ਕਵਰ ਹੁੰਦਾ ਉਨਾ ਕੁ ਕਰਨ ਦੀ ਕੋਸ਼ਿਸ਼ ਜ਼ਰੂਰ ਕੀਤੀ ਆ।
ਬਾਕੀ ਇੱਕ ਸਾਈਡ ਨਹਿਰ ਆ ਜੀ, ਤੇ ਧੁੰਦ ਨੇ, ਤਰੇਲਾਂ ਨੇ ਕੀਤਾ ਤਾਂ ਬੁਰਾ ਹਾਲ ਪਿਆ, ਪਰ ਸਿੰਘਾਂ ਨੇ ਨਾਲ ਦੀ ਨਾਲ ਸਪੀਕਰ ਲਏ ਦੂਜੇ ਛੋਟੇ, ਤੇ ਸਿੰਘਾਂ ਯੋਧਿਆਂ ਦੇ ਗਾਣੇ, ਕਵਿਤਾਵਾਂ, ਕਵੀਸ਼ਰੀਆਂ ਸੁਣਦੇ ਹੋਏ, ਰੱਬ ਦਾ ਨਾਂ ਲੈਂਦੇ ਹੋਏ, ਸ਼ਹੀਦਾਂ ਦੀ ਵਾਰਤਾ ਸਾਂਝੀ ਕਰਦੇ ਹੋਏ ਚਲੇ ਗਏ। ਬਾਕੀ ਤੁਸੀਂ ਦੇਖ ਹੀ ਰਹੇ ਹੋ ਕਿੱਦਾਂ ਕਿੱਦਾਂ ਜਾ ਰਹੇ ਆ ਜੀ, ਤੇ ਪ੍ਰਮਾਤਮਾ ਦਾ ਨਾਮ ਲੈਂਦੇ ਹੋਏ ਜਾ ਰਹੇ ਆ। ਪਰਮਾਤਮਾ ਦੀ ਹੀ ਕਿਰਪਾ ਦੇ ਨਾਲ ਇਹ ਕੁਝ ਹੁੰਦਾ, ਤੇ ਬਾਕੀ ਬੰਦਾ ਤਾਂ ਬਹੁਤ ਕੁਝ ਕਰਨਾ ਚਾਹੁੰਦਾ ਹੁੰਦਾ ਨਹੀਂ, ਤੇ ਆਪਾਂ ਨੇ ਕੋਲੇ ਸਮਾਂ ਵੀ ਅੱਜ ਦੇ ਸਮੇਂ 'ਚ ਕਿਹਦੇ ਕੋਲ ਆ ਜਾਂ ਆਪਣੇ ਕੋਲੇ, ਹੈ ਨਾ। ਇਹ ਤਾਂ ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਸਮਾਂ ਇੱਦਾਂ ਦਾ ਨਿਕਲਦਾ ਤੇ ਉਹੀ ਕਢਾਉਂਦਾ ਤੇ ਉਹੀ ਲੈ ਕੇ ਜਾਂਦਾ, ਸਭ ਉਹਦੀ ਕਿਰਪਾ ਹੀ ਆ ਜੀ, ਬੰਦੇ ਦੇ ਹੱਥ ਦਾ ਕੁਝ ਨਹੀਂ ਹੁੰਦਾ। ਬਾਕੀ ਅਸੀਂ ਪਹੁੰਚਣ ਵਾਲੇ ਹਾਂ ਦੋਰਾਹੇ। ਤੁਸੀਂ ਆਹ ਪੁਲ ਜਾਣਦੇ ਹੀ ਹੋਵੋਗੇ ਸਾਰੇ ਵੀਰ ਜਿਹੜੇ ਇਸ ਏਰੀਏ ਦੇ ਨੇ, ਅਜਨੌਦ ਕੋਲੇ ਸਾਹਨੇਵਾਲ ਦੋਰਾਹਾ। ਤੇ ਦੋਰਾਹੇ ਨੂੰ ਅਸੀਂ ਬਸ ਪਹੁੰਚਣ ਵਾਲੇ ਹਾਂ, ਥੋੜ੍ਹਾ ਟਾਈਮ ਹੀ ਆ, ਨੇੜੇ ਆ ਗਏ ਤੇ ਸ਼ਹਿਰ ਤੋਂ ਥੋੜ੍ਹਾ ਜਿਹਾ ਪਿੱਛੇ ਰੁਕ ਗਏ। ਤੇ ਇੱਥੇ ਖਾਲਸਾ ਟੀ ਸਟਾਲ 'ਤੇ ਰੁਕੇ ਜੀ। ਖਾਲਸਾ ਜੀ ਕਹਿੰਦੇ ਇੱਥੇ ਰੁਕੋ, ਤੇ ਇੱਥੇ ਰੁਕ ਕੇ ਚਾਹ ਪਾਣੀ ਦਾ ਪ੍ਰਬੰਧ ਛਕਾਂਗੇ, ਕੀਤਾ ਹੋਇਆ ਇਹਨਾਂ ਦਾ। ਤੇ ਇੰਨੀ ਦੇਖੋ ਵੀ ਕਿਰਪਾ, ਇਹ ਕਹਿੰਦੇ ਵੀ ਕੋਈ ਪੈਸਾ ਨਹੀਂ ਲੈਣਾ ਤੁਹਾਡੇ ਤੋਂ। ਕਿੱਡੇ ਕਿੱਡੇ ਜਿਗਰੇ ਪਾਏ ਆ ਸੱਚੇ ਪਾਤਸ਼ਾਹ ਨੇ ਸਿੰਘਾਂ ਦੇ ਅੰਦਰ। ਇਹ ਤੁਹਾਨੂੰ ਪੰਜਾਬ 'ਚ ਹੀ ਮਿਲੂ, ਹੋਰ ਸਥਾਨਾਂ 'ਤੇ ਨਹੀਂ ਜਾ ਕੇ ਮਿਲੂਗਾ। ਇਹ ਕਿਰਪਾ ਹੀ ਇਹ ਅਕਾਲ ਦੀ ਕਲਾ ਹੀ ਵਰਤਦੀ ਆ। ਬਾਕੀ ਇੱਥੋਂ ਪ੍ਰਸ਼ਾਦਾ ਪਾਣੀ, ਚਾਹ ਪਾਣੀ ਛਕ ਕੇ ਅੱਗੇ ਨੂੰ ਚਾਲੇ ਪਾਉਂਦੇ ਆ, ਤੇ ਅੱਗੇ ਦਾ ਕਿਵੇਂ ਐਕਸਪੀਰੀਅੰਸ ਰਹਿੰਦਾ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਲਓ ਜੀ, ਅਸੀਂ ਦੋਰਾਹੇ ਤੋਂ ਲੰਘਣ ਲੱਗੇ ਹਾਂ, ਜਾਣੀ ਦੀ ਬਸ ਅੱਗੇ ਪੁਲ ਆ ਜਾਂਦਾ ਤੇ ਅੱਗੇ ਮੰਜੀ ਕੋਟਾ ਸਾਹਿਬ ਗੁਰੂ ਘਰ, ਛੇਵੇਂ ਪਾਤਸ਼ਾਹ ਦਾ ਬਹੁਤ ਸੋਹਣਾ ਸਥਾਨ ਬਣਾਇਆ ਗਿਆ ਤੇ ਦਿੱਲੀ ਰੋਡ ਤੇ ਆ ਇਹ। ਬਾਕੀ ਹੁਣ ਰੋਡ ਤੇ ਇਦਾਂ ਹੀ ਆਪਾਂ ਜਾਣਾ, ਬਸ ਸਾਰਾ ਰੋਡ ਇਦਾਂ ਹੀ ਸਰ ਕਰਨਾ। ਅੱਗੇ ਖੰਨਾ ਆਊ, ਖੰਨੇ ਤੋਂ ਬਾਅਦ ਅੱਗੇ ਵੀਹ ਬਾਈ ਕਿਲੋਮੀਟਰ ਤੇ ਫਤਿਹਗੜ੍ਹ ਸਾਹਿਬ ਆਊ। ਬਾਕੀ ਸੰਗਤਾਂ ਮਿਲਦੀਆਂ ਰਸਤੇ ਦੇ ਵਿੱਚ ਤੇ ਪੁੱਛਦੇ ਆ ਵੀ ਕਿੱਥੇ ਚੱਲੇ ਹੋ, ਜਦੋਂ ਦੱਸੀਦਾ ਕੋਈ ਸੌ ਪੰਜਾਹ ਦਿੰਦਾ, ਯਾਰ ਵੀਰੇ ਸਾਡੇ ਤੋਂ ਨਹੀਂ ਜਾਇਆ ਜਾਂਦਾ, ਤੁਸੀਂ ਕਰਮ ਵਾਲੇ ਹੋ ਜਾ ਰਹੇ ਹੋ, ਸਾਡਾ ਮੱਥਾ ਟੇਕ ਦਿਓ। ਇਹ ਬਿਨ ਭਾਗਾਂ ਤੋਂ ਨਹੀਂ ਹੁੰਦਾ, ਬਾਕੀ ਕਿਰਪਾ ਪਰਮਾਤਮਾ ਦੀ ਹੁੰਦੀ ਆ, ਉਹੀ ਕਰਾਉਣ ਵਾਲਾ। ਅਸੀਂ ਮੰਜੀ ਕੋਟਾ ਸਾਹਿਬ ਪਹੁੰਚ ਗਏ ਜੀ ਤੇ ਇੱਥੇ ਦੁਕਾਨਾਂ ਲੱਗੀਆਂ, ਟਰੱਕ ਵਾਲੇ ਵੀਰ ਬਹੁਤ ਰੁਕਦੇ ਆ। ਬਾਕੀ ਅਸੀਂ ਥੋੜ੍ਹਾ ਜਿਹਾ ਅੱਗੇ ਆ ਗਏ ਖੰਨੇ ਤੋਂ। ਤੁਸੀਂ ਸਿੰਘਾਂ ਦੇ ਅੰਦਰ ਜਜ਼ਬਾ ਦੇਖੋ, ਗੁਰੂ ਪ੍ਰਤੀ ਪਿਆਰ ਦੇਖੋ, ਵੀ ਸਿੰਘਾਂ ਨੇ ਥੋੜ੍ਹਾ ਜਿਹਾ ਪਿੱਛੇ ਰੁਕ ਗਏ ਅਤੇ ਉੱਥੇ ਇਹਨਾਂ ਨੂੰ ਕੋਈ ਵੀਰ ਮਿਲ ਗਿਆ ਅਤੇ ਉੱਥੋਂ ਇਹ ਇੱਕ ਦੌੜ ਲਗਾ ਕੇ ਇੱਥੇ ਤੱਕ ਪਹੁੰਚ ਰਹੇ ਆ। ਇਹ ਗੁਰੂ ਪ੍ਰਤੀ ਪਿਆਰ ਹੀ ਹੁੰਦਾ ਅਤੇ ਸ਼ਹੀਦਾਂ ਦੇ ਅੰਦਰ ਜਜ਼ਬਾ ਸ਼ਹੀਦਾਂ ਨੇ ਪਾਇਆ ਹੁੰਦਾ ਅਤੇ ਉਸੇ ਜਜ਼ਬੇ ਦੇ ਨਾਲ ਸਿੰਘ ਚੱਲਦੇ ਆ। ਅਤੇ ਸਿੰਘਾਂ ਦੇ ਅੰਦਰ ਜਜ਼ਬਾ ਅਤੇ ਪਿਆਰ, ਕਹਿੰਦੇ ਦਰ ਬਦਰ ਤੁਰ ਪਤਰ, ਹੌਲੀ ਹੌਲੀ ਸਿੰਘ ਤੁਰੇ ਜਾਂਦੇ ਆ। ਅਤੇ ਜ਼ਰੂਰ ਦਿੱਕਤਾਂ ਆਈਆਂ, ਜਿਵੇਂ ਪੈਰਾਂ 'ਚ ਛਾਲੇ ਅਤੇ ਬਾਕੀ ਮਸਲ ਪੇਨ ਕਰਨ ਲੱਗੇ, ਕਿਉਂਕਿ ਇੰਨਾ ਲੰਬੀ ਬਾਟ ਨਹੀਂ ਤੁਰੇ। ਪਰ ਫਿਰ ਵੀ ਹੌਲੀ ਹੌਲੀ ਸਾਰੇ ਵੀਰ ਆਪਸ ਵਿੱਚ ਵਾਰਤਾ ਕਰਦੇ, ਇੱਕ ਦੂਜੇ ਨੂੰ ਉਤਸ਼ਾਹਿਤ ਕਰਦੇ, ਯੋਧਿਆਂ ਦੀਆਂ ਬ- ਕਹਾਣੀਆਂ ਸੁਣਾਉਂਦੇ ਅਤੇ ਤੁਰੇ ਜਾ ਰਹੇ ਨੇ। ਬਾਕੀ ਕਿਸੇ ਦਾ ਜਿਵੇਂ ਨਾੜ ਚੜ੍ਹ ਜਾਂਦੀ ਹੈ ਗੋਡੇ ਦੇ ਬੈਕ ਸਾਈਡ ਤੋਂ, ਕਿਉਂਕਿ ਇੰਨਾ ਕਦੇ ਤੁਰੇ ਨਹੀਂ। ਬਾਕੀ ਬੂਟ ਥੋੜ੍ਹੇ ਜਿਹੇ ਭੀੜੇ ਸੀ, ਪੈਰ ਫੁੱਲ ਗਏ, ਇੱਕ ਇੱਕ ਨੰਬਰ ਖੁੱਲ੍ਹਾ ਲੈਣਾ ਚਾਹੀਦਾ। ਅਤੇ ਇੱਦਾਂ ਦਰਬਦਰ ਹੁੰਦੇ ਹੋਏ ਅਸੀਂ ਜੀ ਪਹੁੰਚ ਗਏ ਹਾਂ ਫਤਿਹਗੜ੍ਹ ਸਾਹਿਬ। ਇਸ ਟਾਈਮ ਪੂਰਾ ਇੱਥੇ ਹਨੇਰਾ ਅਤੇ ਐਨ ਦੇਖੋ, ਅਸੀਂ ਹਨੇਰੇ ਦੇ ਤੁਰੇ ਹੋਏ ਜਾਣੀ ਦੀ ਦੂਜੇ ਦਿਨ ਹੀ ਸਮਝ ਲਓ ਪਹੁੰਚੇ। ਅਤੇ ਬਾਕੀ ਦਰਬਾਰ ਸਾਹਿਬ ਮੱਥਾ ਟੇਕਾਂਗੇ, ਇਸ਼ਨਾਨ ਕਰਾਂਗੇ ਅਤੇ ਪਹੁੰਚ ਗਏ ਹਾਂ ਜੀ ਗੁਰੂ ਦੀ ਕਿਰਪਾ ਨਾਲ ਫਤਿਹਗੜ੍ਹ ਸਾਹਿਬ। ਇਹ ਪਰਮਾਤਮਾ ਦੀ ਕਿਰਪਾ ਤੇ ਉਹਨਾਂ ਸ਼ਹੀਦ ਸਿੰਘਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਦਾ ਹੱਥ ਦੇ ਕੇ ਇੱਥੇ ਤੱਕ ਲੈ ਕੇ ਆਏ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਯਾਤਰਾ ਸਫਲ ਕਰੇ ਤੇ ਆਪਦੇ ਹੋਏ ਦੱਸੇ ਰਸਤਿਆਂ ਤੇ ਸਾਨੂੰ ਚਲਾਉਣ ਦੀ ਸਮਰੱਥਾ ਆਪ ਹੀ ਦੇਵੇ, ਆਪ ਹੀ ਕਰਾਵੇ।
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਤੁਧ ਬਿਨ ਰੋਗ ਰਜਾਈਆਂ ਦਾ ਓੜਨ, ਤੁਧ ਬਿਨ ਰੋਗ ਰਜਾਈਆਂ ਦਾ ਓੜਨ, ਨਾਗ ਨਿਵਾਸਾਂ ਦੇ ਰਹਿਣਾ, ਨਾਗ ਨਿਵਾਸਾਂ ਦੇ ਰਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਸੂਲ ਸੁਰਾਹੀ ਖੰਜਰ ਪਿਆਲਾ, ਸੂਲ ਸੁਰਾਹੀ ਖੰਜਰ ਪਿਆਲਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਬਿੰਗ ਕਸਾਈਆਂ ਦਾ ਸਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀ।